ਜਲ ਪੱਧਰ ਹੈ, ਉਹ ਲਗਾਤਾਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਸਥਿਤੀ ਇਹ ਹੋ ਚੁੱਕੀ ਕਿ ਪਹਿਲਾਂ ਪਾਣੀ ਸੀ ਜੋ ਦਰਿਆ ਦੇ ਅੰਦਰ ਸੀ, ਹੁਣ ਬਾਹਰ ਵੀ ਥੋੜ੍ਹਾ ਪਾਣੀ ਨਿਕਲਿਆ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਮੈਂ ਸਾਰੀ ਕੋਸ਼ਿਸ਼ ਕਰਦਾ। ਤਾਂ ਇਸ ਵੀਡੀਓ ਨੂੰ ਅੱਗੇ ਤੱਕ ਪਹੁੰਚਾ ਜ਼ਰੂਰ ਦਿਓ, ਕਿਉਂਕਿ ਜੋ ਲੋਹੀਆਂ ਦੇ ਏਰੀਆ ਬਹੁਤ ਸਾਰਾ, ਉੱਥੇ ਮੈਨੂੰ ਫੋਨ ਕਾਲ ਆ ਰਹੇ ਸੀ ਕਿ ਵੀਰ ਜੀ, ਕਿੰਨਾ ਪਾਣੀ ਹੈ ਦਰਿਆ ਦੇ ਵਿੱਚ। ਤਾਂ ਉਹ ਅਪਡੇਟ ਸਾਰੀ ਦਿਖਾਵਾਂਗਾ, ਕਿਉਂਕਿ ਹੁਣ ਇਹ ਪਾਣੀ ਦਰਿਆ ਦੇ ਵਿੱਚ ਵਧਣਾ ਸ਼ੁਰੂ ਤੇਜ਼ੀ ਦੇ ਨਾਲ ਹੋ ਚੁੱਕਿਆ ਹੈ। ਪਾਣੀ ਤਕਰੀਬਨ ਸਵੇਰ ਦੇ ਨਾਲ ਸਵੇਰੇ ਹੀ ਵਧਣਾ ਸ਼ੁਰੂ ਹੋਇਆ ਸੀ, ਤਾਂ ਹੁਣ ਕਾਫੀ ਜ਼ਿਆਦਾ ਵਧਿਆ। ਸਵੇਰੇ ਮੈਂ ਜਾਣਕਾਰੀ ਦਿੱਤੀ ਸੀ ਕਿ ਤਕਰੀਬਨ 2.5 ਕੁ ਫੁੱਟ ਪਾਣੀ ਵਧਿਆ, ਤਾਂ ਹੁਣ 4 ਫੁੱਟ ਤੋਂ ਉੱਪਰ ਦਾ ਪਾਣੀ ਵੱਧ ਚੁੱਕਿਆ। ਤਾਂ ਤਸਵੀਰਾਂ ਦਿਖਾਉਣਾ ਸਾਹਮਣੇ ਦੀਆਂ ਔਰ ਸਾਰੀ ਗੱਲਬਾਤ ਕਰਦੇ ਹਾਂ। ਤਾਂ ਹੁਣ ਤੁਸੀਂ ਦਰਿਆ ਸਤਲੁਜ ਦਾ ਇਹ ਤਸਵੀਰ ਦੇਖ ਸਕਦੇ ਹੋ ਕਿ ਇਸ ਤਸਵੀਰ ਦੇਖਣ ਤੋਂ ਤੁਹਾਨੂੰ ਸਾਫ਼ ਹੋ ਜਾਊਗਾ ਕਿ ਪਾਣੀ ਕਿੰਨਾ ਕੁ ਵੱਧ ਰਿਹਾ ਹੈ। ਤਾਂ ਅੱਗੇ ਤੱਕ ਕਿੱਧਰ ਨਜ਼ਰ ਮਾਰੋਗੇ, ਪਾਣੀ ਪਾਣੀ, ਔਰ ਪਾਣੀ ਤੇਜ਼ੀ ਦੇ ਨਾਲ ਕਿੱਦਾਂ ਵੱਧ ਰਿਹਾ ਉਹ ਤਸਵੀਰ ਦਿਖਾਵਾਂਗੇ। ਔਰ ਦਰਿਆ ਦੇ ਵਿੱਚੋਂ ਪਾਣੀ ਬਾਹਰ ਵੀ ਨਿਕਲਿਆ। ਤਾਂ ਲੋਹੀਆਂ ਦੇ ਜੋ ਨੀਵੇਂ ਇਲਾਕੇ ਸੀ, ਉੱਤੇ ਖਤਰਾ ਜ਼ਰੂਰ ਮੰਡਰਾ ਸਕਦਾ, ਕਿਉਂਕਿ ਅਜੇ ਇਹ 6:05 ਦੀ ਅਪਡੇਟ ਹੈ। ਤਾਂ 8 ਵਜੇ ਤੱਕ ਪੂਰੀ ਗੱਲ ਹੋਰ ਕਲੀਅਰ ਹੋ ਜਾਊਗੀ ਕਿ ਕਿੰਨਾ ਪਾਣੀ ਹੋਰ ਵਧਣਾ ਹੈ, ਕਿਉਂਕਿ ਮੈਂ ਉਸ ਜਾਣਕਾਰੀ ਤੇ ਯਕੀਨ ਵਿਸ਼ਵਾਸ ਕਰਦਾ ਵਾਂ ਜਿਹੜੀ ਇੱਥੇ ਦਰਿਆ ਦੇ ਦੇਖਣ ਨੂੰ ਮਿਲਦੀ ਹੈ, ਜੋ ਮੈਂ ਅੱਖੀਂ ਆਪਦੇ ਦੇਖਦਾ ਵਾਂ। ਤਾਂ ਉਹ ਤਸਵੀਰ ਦਿਖਾਵਾਂਗੇ ਸਾਰੀ। ਤਾਂ ਕਿਸ ਕਦਰ ਪਾਣੀ ਦਰਿਆ ਦੇ ਵਿੱਚੋਂ ਵਧਣਾ ਸ਼ੁਰੂ ਹੋਇਆ, ਉਹ ਵੀ ਅੱਗੇ ਤੱਕ ਤਸਵੀਰ ਸਾਰੀ ਦਿਖਾਵਾਂਗੇ, ਕਿਉਂਕਿ ਹੁਣ ਜੋ ਪਾਣੀ ਹੈ ਦਰਿਆ ਦੇ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਜੋ ਸਵੇਰੇ ਤਸਵੀਰ ਦਿਖਾਈ ਸੀ ਤਾਂ ਪਾਣੀ ਦਰਿਆ ਦੇ ਅੰਦਰ ਸੀ, ਪਰ ਹੁਣ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰ, ਇਹ ਤੁਸੀਂ ਦੇਖ ਸਕਦੇ ਹੋ ਇਸ ਥਾਂ ਤੇ ਇਹ ਹੁਣ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਦਰਿਆ ਦੇ ਵਿੱਚੋਂ। ਤਾਂ ਇਸ ਤੋਂ ਅੱਗੇ ਤਾਂ ਫਿਰ ਇਹ ਦਰਿਆ ਦਾ ਨੀਵਾਂ ਏਰੀਆ ਸ਼ੁਰੂ ਹੋ ਜਾਂਦਾ, ਅੱਗੇ ਬੰਨ੍ਹ ਆ ਜਾਂਦਾ। ਤਾਂ ਫਿਰ ਹੁਣ ਦਰਿਆ ਦੇ ਵਿੱਚ ਪਾਣੀ ਇੱਥੋਂ ਤੱਕ ਪਹੁੰਚਿਆ ਤਾਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ, ਬਾਰਿਸ਼ ਵੀ ਹੋ ਰਹੀ ਹੈ। ਤਾਂ ਦੂਜੀ ਵੱਡੀ ਅਪਡੇਟ ਤੁਹਾਨੂੰ ਹੋਰ ਦੇ ਦਈਏ ਕਿ ਸਾਹਮਣੇ ਤੁਸੀਂ ਆਹ ਜਿਸ ਜਗ੍ਹਾ 'ਤੇ ਪਾਣੀ ਦੇਖ ਰਹੇ ਹੋ, ਸਵੇਰੇ ਇੱਥੇ ਪਾਣੀ ਨਹੀਂ ਸੀ, ਇੱਥੇ ਇੱਕ ਪੱਥਰ ਪਿਆ। ਇਹ ਪੱਥਰ ਦਾ ਪਾਣੀ ਥੋੜ੍ਹਾ ਥੋੜ੍ਹਾ ਸੀ ਤੇ ਹੁਣ ਡੁੱਬ ਚੁੱਕਿਆ ਤੇ ਬਹੁਤ ਸਾਰੇ ਪੱਥਰ ਅੱਗੇ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਰੁੜ ਚੁੱਕਿਆ। ਤਾਂ ਇਹ ਜੋ ਸਾਹਮਣੇ ਤੁਸੀਂ ਪਹਿਲਾਂ ਇੱਧਰ ਇੱਥੋਂ ਦੇਖ ਲਓ, ਇੱਥੇ ਸਵੇਰੇ ਪਾਣੀ ਨਹੀਂ ਸੀ, ਇਹ ਪਰਲੇ ਪਾਸੇ ਪਾਣੀ ਸੀ, ਉਹ ਜੋ ਕਿਨਾਰਾ ਬਣਿਆ ਹੋਇਆ ਇਸ ਪਾਸੇ ਪਾਣੀ ਸੀ। ਹੁਣ ਅੱਗੇ ਤੱਕ ਪਾਣੀ ਆ ਚੁੱਕਿਆ ਔਰ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ। ਦੇਖ ਸਕਦੇ ਹੋ ਦਰਿਆ ਦੇ ਵਿੱਚੋਂ ਹੁਣ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾ ਰਿਹਾ ਵੱਡੀ ਤਸਵੀਰ ਦਰਿਆ ਸਤਲੁਜ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ ਹੈ ਔਰ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਤੇਜ਼ ਹੈ।
ਤਾਂ ਹੁਣ ਦਰਿਆ ਦੇ ਵਿੱਚੋਂ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਇਹ ਪਾਸਾ ਕਾਫੀ ਜ਼ਿਆਦਾ ਉੱਚਾ, ਜਿੱਥੇ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਜ਼ਿਆਦਾ ਉੱਚਾ ਹੈ, ਪਰ ਹੁਣ ਇੱਥੇ ਪਾਣੀ ਚੜ੍ਹ ਚੁੱਕਿਆ ਹੈ। ਇਸ ਤੋਂ ਅੱਗੇ ਤਾਂ ਫਿਰ ਸਮਤਲ ਥਾਂ ਹੈ ਤੇ ਅੱਗੇ ਪਾਣੀ ਜਾਣਾ ਸਾਰਾ ਸ਼ੁਰੂ ਹੋ ਜਾਏਗਾ। ਤਾਂ ਪਾਣੀ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਇਸ ਜਗ੍ਹਾ ਤੇ ਸਵੇਰੇ ਪਾਣੀ ਨਹੀਂ ਸੀ, ਬਾਰਿਸ਼ ਦੇ ਕਰਕੇ ਟੋਏ ਵੱਡੇ ਵੱਡੇ ਜੋ ਪੈ ਗਏ ਸੀ, ਸਾਰੇ ਇਹ ਪਾਣੀ ਦੇ ਨਾਲ ਹੁਣ ਭਰ ਚੁੱਕਿਆ ਹੈ। ਇਹ ਦਰਿਆ ਸਤਲੁਜ ਦੇ ਪਾਣੀ ਦੇ ਕਰਕੇ ਭਰਿਆ ਸਾਰੇ। ਕਿੱਧਰ ਵੀ ਨਜ਼ਰ ਮਾਰੋਗੇ, ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਵੇਗਾ। ਤਾਂ ਵੱਡੀ ਅਪਡੇਟ ਦੇਣ ਜਾ ਰਿਹਾ ਕਿ ਦਰਿਆ ਸਤਲੁਜ ਦੇ ਵਿੱਚੋਂ ਹੁਣ ਜੋ ਪਾਣੀ ਸੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਸਵੇਰ ਦੀ ਬਾਰਿਸ਼ ਹੋ ਰਹੀ ਹੈ, ਸਵੇਰ ਤੋਂ ਲੈ ਕੇ ਰੁਕ ਰੁਕ ਕੇ ਜੋ ਬਾਰਿਸ਼ ਹੋ ਰਹੀ ਹੈ, ਉਹ ਵੀ ਇੱਕ ਵੱਡਾ ਕਾਰਨ ਮੰਨਿਆ ਜਾ ਸਕਦਾ ਹੈ। ਤਾਂ ਰਸਤੇ ਦੇ ਵਿੱਚ ਜਦੋਂ ਹਿਮਾਚਲ ਦੇ ਵਿੱਚ ਇੱਕ ਬਹੁਤ ਵੱਡਾ ਪੁਲ ਸੀ, ਉਹ ਦਰਿਆ ਦੇ ਵਿੱਚ, ਜਿੱਥੇ ਟ੍ਰੇਨ ਵੀ ਰੱਦ ਕੀਤੀ ਗਈ ਹੈ, ਤਾਂ ਹੌਲੀ ਚੱਲਣ ਦੀ ਸਲਾਹ ਦਿੱਤੀ ਗਈ ਹੈ, ਹੌਲੀ ਸਪੀਡ ਤੇ ਰਫ਼ਤਾਰ ਤੇ ਕੰਟਰੋਲ ਕੀਤਾ ਗਿਆ, ਤਾਂ ਉੱਥੇ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਬਿਆਸ ਦਰਿਆ ਵੀ ਪੂਰਾ ਉਫਾਨ ਤੇ ਹੈ ਤੇ ਇੱਥੇ ਵੀ ਕਈ ਥਾਵਾਂ ਤੇ ਢਾਹ ਵੀ ਲੱਗੀ ਹੈ। ਔਰ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋਇਆ ਹੈ ਔਰ ਥੋੜ੍ਹਾ ਨਹੀਂ, ਕਾਫੀ ਜ਼ਿਆਦਾ ਵਧਿਆ ਔਰ ਪਾਣੀ ਇਸ ਕਦਰ ਵਧਿਆ ਹੈ ਕਿ ਹੁਣ ਦਰਿਆ ਦੇ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਤੇ ਵੱਡੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ 6 ਵਜੇ ਦੀ। ਹੁਣ ਦੁਬਾਰਾ ਜੋ ਆਪਾਂ ਤਸਵੀਰ ਤੁਹਾਨੂੰ ਜਾਣਕਾਰੀ ਮੈਂ ਦੇਵਾਂਗਾ, ਤਕਰੀਬਨ 8 ਵਜੇ ਤੱਕ ਹੋਰ ਤਸਵੀਰ ਕਲੀਅਰ ਹੋ ਜਾਊਗੀ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਨਾ ਪਵੇ ਹੋਰ ਅਤੇ ਹਿਮਾਚਲ ਏਰੀਆ ਵਿੱਚ ਖਾਸ ਕਰਕੇ ਬਾਰਿਸ਼ ਨਾ ਹੋਵੇ, ਜਿਸ ਦੇ ਨਾਲ ਪਾਣੀ ਵੱਧਦਾ ਹੈ। ਜੇਕਰ ਭਾਖੜਾ ਲੈਵਲ ਤੋਂ ਗੱਲ ਕਰੀ ਤਾਂ ਤਕਰੀਬਨ ਪਾਣੀ ਦੀ ਗੱਲ ਕਰੀਏ, ਭਾਖੜਾ ਨੰਗਲ ਰੋਪੜ ਤੋਂ ਛੱਡਿਆ ਗਿਆ, 30,000 ਤੋਂ ਜ਼ਿਆਦਾ ਕਿਊਸਕ ਪਾਣੀ ਛੱਡਿਆ ਗਿਆ। ਪਰ ਦੱਸਣ ਦੇ ਮੁਤਾਬਕ ਤਾਂ 30,000 ਸੀ, ਪਰ ਪਾਣੀ ਕਾਫੀ ਜ਼ਿਆਦਾ ਲੱਗ ਰਿਹਾ। ਜੇਕਰ ਇੰਨਾ ਪਾਣੀ ਹੁੰਦਾ ਤਾਂ ਫਿਰ ਪਾਣੀ ਇੰਨਾ ਨਹੀਂ ਸੀ ਵਧਣਾ, ਦਰਿਆ ਦੇ ਵਿੱਚੋਂ ਬਾਹਰ ਨਹੀਂ ਸੀ ਨਿਕਲਣਾ, ਪਰ ਪਾਣੀ ਜ਼ਿਆਦਾ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ ਔਰ ਪਾਣੀ ਦਰਿਆ ਦੇ ਵਿੱਚੋਂ ਥੋੜ੍ਹਾ ਬਾਹਰ ਵੀ ਨਿਕਲਿਆ ਹੈ।